ਫਗਵਾੜਾ ਇਲਾਕੇ ਵਿੱਚ ਚੋਰ ਪੂਰੀ ਤਰ੍ਹਾਂ ਨਾਲ ਸਰਗਰਮ ਹਨ ਤੇ ਨਿਤ ਹੀ ਚੋਰੀ ਦੀਆਂ ਵਰਤਾਂ ਨੂੰ ਅੰਜਾਮ ਦੇ ਰਹੀ ਹਨ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਸੰਗਣੀ ਬਸੋਵਾਲੇ ਬਾਜ਼ਾਰ ਬੰਗਾ ਰੂੜ ਵਿਖੇ ਜਿੱਥੇ ਕਿ ਚੋਰਾਂ ਨੇ ਇੱਕ ਨਹੀਂ ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਇੱਥੇ ਦੱਸ ਦਈਏ ਜਿਸ ਜਗ੍ਹਾ ਤੇ ਚੋਰਾਂ ਨੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਹੈ ਉਹ ਸਿਟੀ ਥਾਣੇ ਦੇ ਬਿਲਕੁਲ ਹੀ ਕਰੀਬ ਹੈ ਕੀ ਹੈ ਸਰ ਅਪਤਾਰ ਸਿੰਘ ਅਪਤਾਰ ਸਿੰਘ ਜੀ ਇੱਥੇ ਬੰਗਾ ਰੋਡ ਦੇ ਆਪਣੀ ਦੁਕਾਨ ਤੇ ਖੜੇ ਆ ਕੀ ਮਾਮਲਾ ਕੀ ਸਰ ਹਾਂਜੀ ਉਹ ਰਾਤ ਚੋਰੀ ਚੋਰ ਬੜ ਗਏ ਅੰਦਰ ਉਹਨਾਂ ਦੇ ਸਾਡੇ ਕੈਮਰੇ ਵੀ ਘਮਾਤੇ ਗੱਲਾਂ ਖੋਲ ਲਿਆ ਸਾਰੇ ਘੁੰਮ ਫਿਰ ਕੇ ਉੱਤੇ ਨਿਕਲ ਗਏ ਕੋਈ ਕੈਸ਼ ਵਗੈਰਾ ਵੀ ਲੈ ਗਏ ਥੋੜਾ ਕੈਸ਼ ਕੁਝ ਤਾਂ ਨਹੀਂ ਸੀਗਾ ਸਾਡੇ ਅੱਚੇ ਹਾਂਜੀ ਕੀ ਲੈ ਗਏ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਹਾਂਜੀ ਕੋਈ ਨੁਕਸਾਨ ਹੋਇਆ ਨਹੀਂ ਬੱਕੀ ਹੁਣ ਦੇਖਣਾ ਪੈਣਾ ਬੇਟਾ ਆਂਦਾ ਪਿਆ ਦੇਖਦੇ ਆ ਚੈੱਕ ਕਰਦੇ ਕੋਈ ਕੈਮਰੇਆਂ ਦੇ ਵਿੱਚ ਆਇਆ ਬੰਦਾ ਕੈਮਰੇ ਚ ਚੱਕਦਾ ਦਿਸੀਆਂ ਨਹੀਂ ਕੁਝ ਆਇਆ ਬੰਦਾ ਹਾਂਜੀ ਕੈਮਰੇ ਵਿੱਚ ਆਇਆ ਕੋਈ ਸੀਸੀਟੀਵੀ ਕੈਮਰਾ ਵਿੱਚ ਬੰਦਾ ਆਇਆ ਬੰਦਾ ਦਿਸਦਾ ਕੈਮਰੇ ਚ ਆਂਦਾ ਹਾਂਜੀ ਭਈਆ ਜੇ ਆਇਆ ਉੱਤੇ ਮੂੰਹ ਟੱਕਿਆ ਹੋਇਆ ਸਿਰਫ ਅੱਖਾਂ ਦੇਸੀਆਂ ਉਹਦੇ ਆ ਇਹ 2 ਤੋਂ 3 ਦਾ ਟਾਈਮ ਆਇਆ ਨਾ ਧਿਆਨ ਦਾ ਠੀਕ ਹੈ ਜੀ ਸੁਮੇਤ ਸ਼ਰਮਾ ਸੁਮੇਸ਼ ਸ਼ਰਮਾ ਕੀ ਮਾਮਲਾ ਕੀ ਇੱਕ ਜਿਹੜਾ ਆਪਣਾ ਬੰਗਾ ਰੋਡ ਦੇ ਉੱਪਰ ਆਪਣੀ ਦੁਕਾਨ ਦੇ ਬਾਹਰ ਖੜੇ ਆ ਭਾਜੀ ਸਾਰੇ ਦੁਕਾਨ ਖੁੱਲੀ ਤੇ ਸਾਡਾ ਮਾਲ ਖਿਲਰਿਆ ਹੋਇਆ ਸੀ ਨਾ ਜੀ ਤੁਸੀਂ ਚੈੱਕ ਕੀਤਾ ਗਿਆ ਤੇ ਮਾਲ ਵੀ ਖਿਲਰਿਆ ਹੋਇਆ ਬਾ ਤੇ ਕੈਸ਼ ਵਗਾਰਾ ਦੀ ਸਾਡੇ ਚੋਰੀ ਹੋ ਗਈ ਦੁਕਾਨ ਤੇ ਆਪਾਂ ਨੂੰ ਕਿਦਾਂ ਪਤਾ ਲੱਗਾ ਜੀ ਚੋਰੀ ਦਾ ਸੋਰੀ ਦੁਕਾਨ ਖੋਲਣ ਤੋਂ ਬਾਅਦ ਜੀ ਉੱਪਰੋਂ ਬੰਦੇ ਆਏ ਫਿਰ ਮੁੰਡੇ ਹਜੇ ਘਰੋਂ ਆਏ ਨਹੀਂ ਸੀਗੇ ਫੇ ਮੈਂ ਲੁਗਲ ਸਾਹਿਬ ਨੂੰ ਬੁਲਾਇਆ ਜੀ ਨਾਲ ਮੈਂ ਕਿਹਾ ਮਾੜਾ ਜਾ ਕੇ ਦੇਖੋ ਵੀ ਲੱਗਦਾ ਕੋਈ ਗੜਬੜੀ ਹੈਗੀ ਆ ਉਹ ਚੈੱਕ ਕੀਤਾ ਗਿਆ ਤਾਂ ਸਾਡਾ ਉੱਪਰੋਂ ਸ਼ਟਰ ਜਿਹੜਾ ਹੈ ਪੱਟ ਹੋਇਆ ਹੈ ਜੀ ਫੇ ਕਿੰਨੇ ਕ ਵਜੇ ਤੁਸੀਂ ਆਏ ਦੁਕਾਨ ਤੇ ਅਸੀਂ 9:10 ਵਜੇ ਆਲੇ 9:10 ਵਜੇ ਤੇ ਨੁਕਸਾਨ ਵਗੈਰਾ ਕੁਝ ਪਤਾ ਚੱਲਿਆ ਕਿੰਨਾ ਕਰਦੇ ਬਈ ਜੀ ਚੈੱਕ ਕਰਦੇ ਸਰਵੇਅਰ ਵੀ ਬੁਲਾਇਆ ਜੀ ਉਹ ਕਹਿੰਦੇ ਆ ਕੇ ਚੈੱਕ ਵਗੈਰਾ ਕਰਦੇ ਆ ਕੈਸ਼ ਵਗੈਰਾ ਕਿੰਨਾ ਖੀ ਆਪਣਾ ਇਹ ਇਸ ਤਕਰੀਬਨ 1.5 ਲੱਖ ਦੇ ਆਸ-ਪਾਸ ਹੈ ਜੀ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ? ਨਹੀਂ ਕੈਮਰਾ ਐ ਅਸੀਂ ਆਪਣੇ ਅੰਦਰ ਇੰਟਰਨਲ ਹੀ ਲਾਏ ਹੋਏ ਨੇ ਨੀਚਲੇ ਪਾਸੇ ਨਹੀਂ ਲੱਗਾ ਜੀ। ਕੋਈ ਵਿਅਕਤੀ ਪਤਾ ਨਹੀਂ ਲੱਗੇ ਕਿੰਨੇ ਵਿਅਕਤੀ ਆਏ ਜਾਂ ਕੁਝ। ਨਹੀਂ ਕੁਝ ਨਹੀਂ ਪਤਾ। ਤੇ ਉੱਪਰਲੀ ਸਾਈਡ ਤੋਂ ਆਏ ਆ ਜੀ। ਸ਼ਟਰ ਵਗੈਰਾ ਪਟਿਆ ਉਹਨਾਂ ਨੇ। ਨਾਲ ਸਾਡੇ ਮਾਰਕੀਟ ਬਣਦੀ ਪਈ ਆ ਉਧਰਲੀ ਸਾਈਡ ਤੋਂ ਪੁਲਿਸ ਵਾਲਾ ਕੋਈ ਸਮਾਨ ਵਗੈਰਾ ਵੀ ਆ ਤੁਹਾਡਾ ਚੱਕ ਹੋਇਆ? ਕੋਈ ਪਤਾ ਲੱਗੇਗਾ ਜੀ ਅਜੇ ਚੱਕਿਆ ਨਹੀਂ ਸਮਾਨ। ਲਗਭਗ ਆਈਡੀਆ ਹੋਈ ਜਾਂਦਾ ਕਿ ਨਾ ਪੁਲਿਸ ਕਿਹਾ ਕੀ ਕੀਤੀ ਹੈ ਸਮਾਨ ਨੂੰ? ਹਾਂ ਜੀ ਕੀਤੀ ਹੈ ਜੀ। ਪੁਲਿਸ ਆਈ ਸੀ? ਹਾਂ ਜੀ ਆਏ ਹੋਏ ਆ ਜੀ। ਸਰਵੇ ਕਰ ਰਹੇ ਆ ਜੀ ਉਹ ਵੀ। ਆਪਣਾ ਵਿਮਲ ਦੁਗਗ ਸਰ ਬੰਗਾ ਰੋਡ ਦੇ ਉੱਪਰ ਖੜੇ ਆ ਕੀ ਮਾਮਲਾ ਕੀ ਸਾਰਾ ਇਹ ਸਵੇਰੇ ਮੇਰੇ ਪਰੋਸੀ ਹੈ ਜੀ ਇਹਨਾਂ ਨੇ ਮੈਨੂੰ ਬੁਲਾਇਆ ਇਹਨਾਂ ਦੇ ਪਰ ਛਟਾ ਛਟਾ ਤੋੜੇ ਸਾਮਾਨ ਸਾਰਾ ਖਿਲਰਿਆ ਹੋਇਆ ਸਾਡੇ ਪਰੋਸੀਆਂ ਦੀ ਬੰਬੇ ਡਾਈਨਿੰਗ ਵਾਲਿਆਂ ਉਹਨਾਂ ਨੇ ਵੀ ਤੋੜਨ ਦੀ ਕੋਸ਼ਿਸ਼ ਕੀਤੀ ਇੱਕ ਨਾਲ ਹੋਰ ਦੁਕਾਨ ਉਹਨਾਂ ਨੇ ਵੀ ਤੋੜਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਦਾ ਨਕਸਾਨ ਹੋਇਆ ਕੈਸ਼ ਵੀ ਲੈ ਗਏ ਤੇ ਮਾਲ ਮੂਲ ਵੀ ਸਾਰਾ ਖਿਲਰਿਆ ਪਿਆ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਇਹ ਤਕਰੀਬਨ ਮੇਰੇ ਖਿਆਲ ਤਿੰਨ ਤੋਂ ਚਾਰ ਦੁਕਾਨਾਂ ਦੇ ਵਿੱਚ ਤੇ ਇਹਨਾਂ ਦਾ ਕੈਸ਼ ਕਿੰਨਾ ਕੁ ਲੈ ਗਏ ਜੀ ਰਾਉਂਡ ਡੇਟ ਦੇ ਆ ਬਾਕੀ ਗਿਣ ਲਾਂਗੇ ਬਾਕੀ ਮੰਦਰ ਦੇ ਪੈਸੇ ਸੀ ਉਹ ਵੀ ਲੈ ਗਏ ਕੋਈ ਮਾਲ ਵਗੈਰਾ ਵੀ ਲੈ ਗਏ ਅਜ ਮਾਲ ਸਾਰਾ ਫਲੇਰੇਆ ਪਿਆ ਜੀ ਹੁਣ ਗਿਨਾਂਗੇ ਫਰਗੀਆਂ ਨਹੀਂ ਪਤਾ ਲੱਗ ਕੋਈ ਸੀਸੀਟੀਵੀ ਕੈਮਰੇ ਚਾਏ ਹੁਣ ਵਿਅਕਤੀ ਉਹ ਚੈੱਕ ਕਰ ਰਿਹਾ ਜੀ ਹਲੇ ਚੈੱਕ ਕਰਕੇ ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਹਾਂ ਪੁਲਿਸ ਨੂੰ ਬੁਲਾ ਲਿਆ ਉਹ ਆ ਗਏ ਪੁਲਿਸਾਈ ਜੀ ਮੌਕੇ ਤੇ ਆ ਗਏ ਜੀ ਆ ਗਏ ਤੇ ਕੀ ਪ੍ਰਸ਼ਾਸਨ ਕੋ ਮੰਗ ਰਿਹਾ ਕਿ ਜਿਹਦਾ ਜੀ ਟਾਲੇ ਦੇ ਬਿਲਕੁਲ ਨਾਲ ਆ ਜੀ ਇੱਥੇ ਜੇ ਇੱਥੇ ਸਿਕਿਉਰਟੀ ਨਹੀਂ ਹੋਰ ਕਿੱਥੇ ਸਿਕਿਉਰਟੀ ਹੋਊਗੀ ਕੋਈ ਨਾਲ ਵਪਾਰੀ ਦੁਕਾਨ ਸਾਰਾ ਨਾਲ ਬੈਠਾ ਹੈਗਾ ਤੇ ਜੇ ਸਬੂਡ ਇੱਥੇ ਨਹੀਂ ਕਰੇਗੀ ਫੂਲ ਪ੍ਰਸ਼ਾਸਨ ਕਿੱਥੇ ਕਰੇਗਾ ਜੀ ਕੋਈ ਆਪਣਾ ਕੋਈ ਚੌਂਕੀਦਾਰ ਵਗੈਰਾ ਰੱਖਿਆ ਹੋਵੇ ਚੌਂਕੀਦਾਰ ਹੈਗਾ ਜੀ ਬਟ ਉਹਨਾਂ ਨੂੰ ਬੁਲਾਉਂਦੇ ਆ ਉਹ ਕੀ ਦੇਖਦੇ ਕੀ ਕਰਦੇ ਤੇ ਕਿੰਨੇ ਕ ਬਈ ਆਪਾਂ ਨੂੰ ਪਤਾ ਲੱਗਾ ਇਹ ਇਸ ਵੀਰੇ ਇਹਨਾਂ ਨੇ 10 ਵਜੇ ਮੈਨੂੰ ਬੁਲਾਇਆ ਜੀ ਇਹ 9:10 ਵਜੇ ਆਂਦਾ ਇਹਨੇ ਮੈਨੂੰ ਬੁਲਾਇਆ ਫਿਰ